ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਭ ਤੋਂ ਪਹਿਲੇ ਤੇ ਸਮੂਹ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ। ਸਤਿਗੁਰ ਸੱਚੇ ਪਿਤਾ ਪ੍ਰਮਾਤਮਾ ਅਕਾਲ ਪੁਰਖ ਤੁਹਾਨੂੰ ਸਭਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ ਤੇ ਸਾਡੇ ਵੱਡੇ ਵੀਰ ਅਮਰਜੀਤ ਸਿੰਘ ਹੋਣਾਂ, ਜਿਨ੍ਹਾਂ ਨੇ ਆਪਣੇ ਘਰ ਸਤਸੰਗ ਆਰੰਭਿਆ, ਸਤਿਗੁਰ ਸੱਚੇ ਪਾਤਸ਼ਾਹ ਇਹਨਾਂ ਦੇ ਵੀ ਕਾਜ ਸਵਾਰੇ। ਗੁਰੂ ਪਿਆਰਿਓ, ਹੋਲਾ ਮਹੱਲਾ ਅੱਜ ਬਹੁਤਾਂਤ ਲੋਕ ਗੁਰੂ ਪਿਆਰਿਓ ਆਪਾਂ ਗੁਰੂ ਘਰਾਂ ਵਿੱਚ ਜਾਂ ਗੁਰਦੁਆਰਿਆਂ ਵਿੱਚ ਨਤਮਸਤਕ ਹੁੰਦੇ ਆ, ਪਰ ਜਿਹੜਾ ਹੋਲਾ ਮਹੱਲਾ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਪ੍ਰਮਾਤਮਾ ਅਕਾਲ ਪੁਰਖ ਜੀਓ ਨੇ ਆਰੰਭ ਕੀਤਾ ਸੀ, ਉਹ ਆਪਾਂ ਕਿਤੇ ਪਿੱਛੇ ਹੀ ਛੱਡ ਆਏ ਗੁਰੂ ਪਿਆਰਿਓ। ਕਿਉਂ? ਕਿਉਂਕਿ ਹੋਲਾ ਮਹੱਲਾ, ਪਹਿਲੇ ਗੱਲ ਤਾਂ ਸਾਨੂੰ ਇਹਨਾਂ ਸ਼ਬਦਾਂ ਦਾ ਅਰਥ ਸਮਝਣਾ ਪਏਗਾ ਕਿ ਹੋਲਾ ਮਹੱਲਾ ਹੈਗਾ ਕੀ ਆ। ਹੋਲੇ ਮਾਅਨੇ ਹੱਲਾ ਤੇ ਮਹੱਲੇ ਮਾਅਨੇ ਜਗ੍ਹਾ। ਗੁਰੂ ਪਿਆਰਿਓ, ਉਸ ਵੇਲੇ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਪਰਮਾਤਮਾ ਅਕਾਲ ਪੁਰਖ ਸਰਬੰਸਦਾਨੀ ਹੋਲੀ ਤੋਂ ਇੱਕ ਦਿਨ ਬਾਅਦ ਹੋਲਾ ਮਹੱਲਾ ਕਰਵਾਇਆ ਕਰਦੇ ਸਨ, ਕਿਉਂਕਿ ਸਾਰਾ ਸਾਲ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ, ਜਿਹੜੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਦਾ ਹਿੱਸਾ ਸਨ, ਉਹਨਾਂ ਨੇ ਸ਼ਸਤਰ ਵਿੱਦਿਆ ਸਿੱਖੀ ਹੁੰਦੀ ਸੀ ਤੇ ਮਹਾਰਾਜ ਇਹ ਹੋਲੇ ਮਹੱਲੇ ਵਾਲੇ ਦਿਨ ਉਹਨਾਂ ਦੇ ਆਪਸ ਵਿੱਚ ਕਹਿ ਸਕਦੇ ਹਾਂ ਵੀ ਲੜਾਈ ਕਰਵਾਉਂਦੇ ਸੀ ਤੇ ਉਹ ਤੋਂ ਅਭਿਆਸ ਕਰਕੇ ਜਿਹੜੇ ਕੋਈ ਅੱਵਲ ਆਉਂਦੇ ਸੀ ਤੀਰਬਾਜ਼ੀ ਵਿੱਚ, ਨਿਸ਼ਾਨੇਬਾਜ਼ੀ ਵਿੱਚ, ਤਲਵਾਰਬਾਜ਼ੀ ਵਿੱਚ, ਘੋੜਸਵਾਰੀ ਵਿੱਚ, ਤੇ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਸੋਹਣੇ ਸੋਹਣੇ ਪੋਸ਼ਾਕੇ, ਘੋੜੇ ਇਨਾਮ ਵਜੋਂ ਦਿੰਦੇ ਸੀ। ਪਰ ਅੱਜ ਕੱਲ੍ਹ ਵੇਖਿਆ ਜਾਂਦਾ ਗੁਰੂ ਪਿਆਰਿਓ, ਵੱਡੇ ਵੱਡੇ ਧਾਰਮਿਕ ਸਥਾਨਾਂ ਤੇ ਸਿਰਫ ਤੋਂ ਸਿਰਫ ਰੰਗ ਨਾਲ ਇੱਕ ਦੂਜੇ ਦਾ ਮੂੰਹ ਸਿਰ ਲਬੇੜ ਕੇ ਤੇ ਇੱਕ ਦੂਜੇ ਨੂੰ, ਜਿਹੜੇ ਅੱਜ ਕੱਲ੍ਹ ਦੇ ਖਾਸ ਕਰ ਰੰਗ ਆ, ਆਰਟੀਫਿਸ਼ਲ ਰੰਗ ਆ, ਜਿਹੜੇ ਕਿ ਹੈਗੇ ਵੀ ਹਾਰਮਫੁਲ ਆ, ਯਾਨੀ ਕਿ ਬੰਦੇ ਦੀ ਸਿਹਤ ਲਈ ਨੁਕਸਾਨਦਾਇਕ ਆ। ਇੱਥੋਂ ਤੱਕ ਕਿ ਕੁਝ ਕੁ ਮੂਰਖ ਪ੍ਰਾਣੀ ਇੱਕ ਦੂਜੇ ਦੇ ਆਂਡੇ ਮਾਰ ਕੇ, ਜਿਵੇਂ ਕਹਿੰਦੇ ਕਿ ਭਈਆਂ ਵਾਲੀ ਹੋਲੀ ਸਾਡੇ ਵਿੱਚ ਗੁਰੂ ਪਿਆਰਿਓ ਆ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਇਹ ਸਾਨੂੰ ਕਰਨ ਲਈ ਕੁਝ ਵੀ ਨਹੀਂ ਕਿਹਾ, ਪਰ ਆਪਾਂ ਲੋਕਾਂ ਨੇ ਜਿਹੜਾ ਰੰਗ ਅਸਲੀ ਸਾਨੂੰ ਚਾਹੀਦਾ ਸੀ, ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਆਖਦੇ ਆ ਕਿ ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤਿ ਲਾਲ ਦੇਵ, ਯਾਨੀ ਕਿ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਰੰਗ ਸਾਨੂੰ ਚੜ੍ਹਨਾ ਚਾਹੀਦਾ ਸੀ। ਦਇਆ ਦਾ ਰੰਗ, ਪ੍ਰੇਮ ਦਾ ਰੰਗ, ਸਬਰ ਦਾ ਰੰਗ, ਸੰਤੋਖ ਦਾ ਰੰਗ, ਇਮਾਨਦਾਰੀ ਦਾ ਰੰਗ, ਨੇਕੀ ਦਾ ਰੰਗ, ਆਹ ਸਾਰੇ ਰੰਗ ਆਪਾਂ ਪਿੱਛੇ ਛੱਡ ਕੇ ਹੋਲੇ ਮਹੱਲੇ ਵਾਲੇ ਦਿਨ ਤੇ ਸਿਰਫ ਤੋਂ ਸਿਰਫ ਨਕਲੀ ਬਨਾਵਟੀ ਰੰਗਾਂ ਵਿੱਚ ਉਲਝ ਕੇ ਆਪਣਾ ਪੈਸਾ ਬਰਬਾਦ, ਆਪਣਾ ਸਮਾਂ ਬਰਬਾਦ ਕਰ ਰਹੇ ਹਾਂ ਗੁਰੂ ਪਿਆਰਿਓ, ਤੇ ਇਹਦੇ ਨਾਲ ਆਪਣੀ ਸਿਹਤ ਵੀ ਬਰਬਾਦ ਕਰ ਰਹੇ ਹਾਂ। ਕਿਉਂਕਿ ਜਦੋਂ ਗੁਰੂ ਪਿਆਰਿਓ ਆਪਾਂ ਆਪਣੇ ਭੈਣ ਭਰਾਵਾਂ ਨੂੰ ਕਹੀਏ ਵੀ ਭਾਈ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਕਿਉਂ ਨਹੀਂ ਜੇ, ਜਾਂ ਤੁਸੀਂ ਆਪਣੇ ਬੱਚਿਆਂ ਨੂੰ 12ਵੀਂ ਤੋਂ ਬਾਅਦ ਕੋਈ ਚੰਗਾ ਕੋਰਸ ਨਹੀਂ ਕਰਾਉਂਦੇ ਜਿਹੜਾ ਤੁਹਾਡੇ ਬੱਚੇ ਪੜ੍ਹ ਲਿਖ ਕੇ ਅੱਛੀ ਨੌਕਰੀ ਲੱਗ ਜਾਣ, ਤੇ ਲੋਕ ਭਲਾ ਕੀ ਆਖ ਦਿੰਦੇ ਆ ਕਿ ਸਾਡੇ ਕੋਲ ਪੈਸੇ ਹੀ ਹੈ ਨਹੀਂ, ਅਸੀਂ ਤੇ ਆਰਥਿਕ ਪੱਖੋਂ ਬੜੇ ਕਮਜ਼ੋਰ ਆ, ਤੇ ਸਾਡੇ ਘਰ ਦੇ ਗੁਜ਼ਾਰਾ ਬੜਾ ਮੁਸ਼ਕਲ ਹੁੰਦਾ। ਪਰ ਬੜੀ ਹੈਰਾਨਗੀ ਵਾਲੀ ਗੱਲ ਆ, ਇਹੋ ਜਿਹੀਆਂ ਜਗ੍ਹਾ ਤੇ ਪੈਸੇ ਲਾਉਣ ਲੱਗਿਆ, ਫਜ਼ੂਲ ਖਰਚੀ ਕਰਨ ਲੱਗਿਆ, ਜਿਵੇਂ ਕਿ ਆਹ ਲੋਹੜੀ ਵਾਲੇ ਦਿਨ ਜਦੋਂ ਹਜ਼ਾਰ ਹਜ਼ਾਰ ਰੁਪਏ ਦਾ, 1500-1500 ਦਾ ਗੱਟੂ ਆ, ਉਹ ਲੈਣ ਲਈ ਪਤਾ ਨਹੀਂ ਕਿੱਥੋਂ ਪੈਸੇ ਇਹਨਾਂ ਕੋਲ ਆ ਜਾਂਦੇ ਆ। ਤੇ ਦੀਵਾਲੀ ਵਾਲੇ ਦਿਨ ਬੰਬ ਚਲਾਉਣ ਲਈ ਅੰਨ੍ਹਾ ਰੁਪਈਆ ਆ ਜਾਂਦਾ ਆ, ਹੋਲੀ ਵਾਲੇ ਦਿਨ ਆਂਡੇ ਮਾਰਨ ਲਈ ਜਾਂ ਆਪਾਂ ਕਹਿ ਲਈਏ ਵੀ ਰੰਗ ਲੈਣ ਲਈ ਫਾਲਤੂ ਪੈਸੇ ਪਤਾ ਨਹੀਂ ਕਿੱਥੋਂ ਆ ਜਾਂਦੇ ਆ। ਪਰ ਜਦੋਂ ਬੱਚਿਆਂ ਨੂੰ ਪੜ੍ਹਾਉਣ ਦੀ ਗੱਲ ਆਉਂਦੀ ਆ ਜਾਂ ਬੱਚਿਆਂ ਦੀ ਤਰੱਕੀ ਦੀ ਗੱਲ ਆਉਂਦੀ, ਤਾਂ ਉਦੋਂ ਆਪਾਂ ਰੋ ਕੇ ਸੁਣਾ ਦਿੰਦੇ ਵੀ ਸਾਡੇ ਕੋਲ ਤੇ ਪੈਸੇ ਹੈ ਨਹੀਂ, ਅਸੀਂ ਤਾਂ ਬੜੇ ਆਰਥਿਕ ਪੱਖੋਂ ਕਮਜ਼ੋਰ ਆ। ਹਾਲਾਂਕਿ ਹਰ ਇੱਕ ਇਨਸਾਨ ਗੁਰੂ ਪਿਆਰਿਓ ਆਪਣੇ ਘਰ ਵਿੱਚ ਰੋਟੀ ਖਾ ਕੇ ਸੌਂਦਾ, ਪਰ ਫਿਰ ਵੀ ਜਿਹੜੀਆਂ ਅਲਾਮਤਾਂ ਤੋਂ, ਜਿਹੜੀਆਂ ਬੱਜਰ ਕੁਰਹਿਤਾਂ ਤੋਂ, ਜਿਹੜੇ ਅੰਧ ਵਿਸ਼ਵਾਸ ਚੋਂ, ਜਿਹੜੇ ਪਖੰਡ ਚੋਂ ਸਾਨੂੰ ਗੁਰੂਆਂ ਨੇ ਕੱਢਣਾ ਚਾਹਿਆ, ਆਪਾਂ ਫੇਰ ਗੁਰੂ ਪਿਆਰਿਓ ਉਹਦੇ ਵਿੱਚ ਹੀ ਮੁੜ ਕੇ ਪੈ ਗਏ, ਕਿਉਂਕਿ ਅਸੀਂ ਗੁਰਬਾਣੀ ਨਹੀਂ ਪੜ੍ਹਦੇ, ਗੁਰਬਾਣੀ ਨਾਲ ਟੁੱਟ ਚੁੱਕੇ ਆ। ਜਿਹੜਾ ਬੱਚਾ ਆਪਣੇ ਪਿਓ ਦੀ ਗੱਲ ਨਹੀਂ ਮੰਨਦਾ ਤੇ ਉਹ ਕੁਰਾਹੇ ਪੈਂਦਾ ਗੁਰੂ ਪਿਆਰਿਓ, ਕਿਉਂਕਿ ਜਿਹਨੇ ਆਪਣੇ ਪਿਓ ਦੀ ਗੱਲ ਨਹੀਂ ਨਾ ਮੰਨੀ, ਉਹ ਬੱਚੇ ਨੂੰ ਹਮੇਸ਼ਾ ਆਪਾਂ ਕਹਿੰਦੇ ਕਿ ਇਹ ਕਿਹੜਾ ਮਾਂ ਪਿਓ ਦੀ ਮੰਨਦਾ ਭਾਈ, ਇਹਦਾ ਇਹੋ ਹਾਲ ਹੋਣਾ ਹੈ। ਇਸ ਕਰਕੇ ਵੀ ਸਾਡੇ ਵੀ ਅੱਜ ਹਾਲਾਤ ਇਸੇ ਕਰਕੇ ਨਾਜ਼ੁਕ ਹੈ ਸਿੱਖ ਕੌਮ ਦੇ ਕਿ ਅਸੀਂ ਆਪਣੇ ਗੁਰੂ ਦੀ ਗੱਲ ਮੰਨਣ ਦੇ ਅਸੀਂ ਬ੍ਰਾਹਮਣਵਾਦ ਵਿੱਚ ਪੈ ਗਏ। ਬ੍ਰਾਹਮਣਵਾਦ ਇੱਕ ਐਸਾ ਜਾਲ ਹੈ ਗੁਰੂ ਪਿਆਰਿਓ, ਇਹ ਚੋਂ ਨਿਕਲਣਾ ਬਹੁਤ ਮੁਸ਼ਕਲ ਹੈ, ਪਰ ਜਿਹੜਾ ਨਿਕਲ ਜਾਂਦਾ ਉਹ ਨਜ਼ਾਰੇ ਲੈਂਦਾ ਹੈ। ਰੰਗਾਂ ਦੀ ਹੋਲੀ ਨਹੀਂ ਗੁਰੂ ਪਿਆਰਿਓ ਖੇਡਣੀ ਆਪਾਂ। ਆਪਾਂ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਹੁਕਮ ਮੰਨ ਕੇ ਅੰਮ੍ਰਿਤਧਾਰੀ ਹੋਈਏ, ਖੰਡੇ ਬਾਟੇ ਦੀ ਪੋਲ ਲਈਏ, ਆਪਣੇ ਬੱਚਿਆਂ ਨੂੰ ਸਿੱਖੀ ਸਿਧਾਂਤਾਂ ਨਾਲ ਜੋੜੀਏ, ਸਿੱਖ ਇਤਿਹਾਸ ਨਾਲ ਜੋੜੀਏ, ਗੁਰਬਾਣੀ ਪੜ੍ਹੀਏ ਅਰਥਾਂ ਸਹਿਤ। ਬਹੁਤ ਸਾਰੇ ਲੋਕ, ਇੱਕ ਗੁਰਬਾਣੀ ਦੀ ਬੜੀ ਸੋਹਣੀ ਪੰਕਤੀ ਗੁਰੂ ਪਿਆਰਿਓ, ਬਹੁਤ ਸਾਰੇ ਲੋਕ ਆਖਦੇ ਨੇ ਕਿ ਰੱਬ ਇੱਕ ਆ। ਨਹੀਂ ਗੁਰੂ ਪਿਆਰਿਓ, ਜੇਕਰ ਉਸ ਵੇਲੇ ਦੇ ਜਿਹੜੇ ਧਰਮ ਆ, ਉਹ ਮਾਨਵਤਾ ਅਧਿਕਾਰ ਨੂੰ ਪਹਿਲ ਦਿੰਦੇ ਜਾਂ ਇਨਸਾਨਾਂ ਨੂੰ ਉੱਚਾ ਨੀਵਾਂ ਨਾ ਸਮਝਦੇ, ਤੇ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਪ੍ਰਮਾਤਮਾ ਅਕਾਲ ਪੁਰਖ ਨੂੰ ਕੀ ਲੋੜ ਸੀ ਖਾਲਸਾ ਸਜਾਉਣ ਦੀ? ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਾਂ ਸਾਡੇ ਪਹਿਲੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੂੰ ਕੀ ਲੋੜ ਪਈ ਸੀ ਸਿੱਖ ਪੰਥ ਚਲਾਉਣ ਦੀ? ਗੁਰੂ ਮਹਾਰਾਜ ਨੇ ਪੰਥ ਚਲਾਇਆ ਗੁਰੂ ਪਿਆਰਿਓ, ਜਿਹੜਾ ਉਹ ਜੁਗੋ ਜੁਗ ਅਟੱਲ ਆ। ਦੁਨੀਆ ਦੇ ਜਦੋਂ ਇੱਕ ਦੁਨੀਆ ਤੇ ਖਾਲਸਾ ਵੀ ਰਹਿ ਜਾਏਗਾ ਨਾ, ਤਾਂ ਵੀ ਇਹ ਪੰਥ ਚੱਲੇਗਾ।
ਵਾਹਿਗੁਰੂ।
ਪਰ ਆਪਾਂ ਮੂਰਖ ਲੋਕ ਜਿਨ੍ਹਾਂ ਗੁਰਬਾਣੀ ਨਹੀਂ ਪੜ੍ਹੀ, ਗੁਰਬਾਣੀ ਨਾ ਪੜ੍ਹਨ ਦੇ ਕਰਕੇ ਆਪਾਂ ਠੇਡੇ ਖਾਂਦੇ ਗੁਰੂ ਪਿਆਰਿਓ। ਜਿੰਨਾ ਚਿਰ ਸਾਡੇ ਘਰਾਂ ਵਿੱਚ ਗੁਰਬਾਣੀ ਦਾ ਜਾਪ ਨਹੀਂ ਹੁੰਦਾ, ਆਓ ਆਪਾਂ ਆਪਣੇ ਘਰਾਂ ਵਿੱਚ ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ, ਹੋ ਸਕੇ ਤੇ ਪੰਜ ਬਾਣੀਆਂ ਪੜ੍ਹੋ, ਨਹੀਂ ਹੋ ਸਕਦਾ ਤਾਂ ਘੱਟੋ ਘੱਟ ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰੋ। ਤੇ ਬੀਬੀਆਂ ਸਹਿਜ ਪਾਠ ਜ਼ਰੂਰ ਕਰੋ। ਸਹਿਜ ਪਾਠ ਦਾ ਮਤਲਬ ਹੈ ਆਪਣੇ ਘਰ ਰੋਜ਼ਾਨਾ ਇੱਕ ਅੰਗ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪੜ੍ਹੋ, ਜਿਹਦੇ ਨਾਲ ਤੁਹਾਨੂੰ ਸੋਝੀ ਵੀ ਆਏਗੀ, ਘਰ ਵਿੱਚ ਬਰਕਤਾਂ ਵੀ ਆਉਣਗੀਆਂ, ਤੁਹਾਡੇ ਘਰੋਂ ਦੁੱਖ ਕਲੇਸ਼ ਵੀ ਦੂਰ ਹੋ ਜਾਏਗਾ ਗੁਰੂ ਪਿਆਰੇ। ਫੇਰ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਨੇੜੇ ਹੋ ਕੇ ਸੁਣਨਗੇ। ਤੇ ਗੁਰੂਆਂ ਦੇ ਸੱਚੇ ਪੁੱਤ ਬਣੀਏ, ਨਾਮ ਨਾਲ ਪੁੱਤ ਨਹੀਂ ਬਣਨਾ।
ਨਾਮ ਦੇ ਪੁੱਤ ਬਥੇਰੇ ਤੁਰੇ ਫਿਰਦੇ ਆ। ਗੁਰੂ ਦੇ ਪੁੱਤ ਬਣੀਏ ਤੇ ਗੁਰੂ ਨੂੰ ਆਪਣਾ ਪਿਓ ਬਣਾਈਏ। ਓਨਾ ਚਿਰ ਅਸੀਂ ਗੁਰੂ ਨੂੰ ਆਪਣਾ ਪਿਓ ਨਹੀਂ ਬਣਾ ਸਕਦੇ, ਜਿੰਨਾ ਚਿਰ ਅਸੀਂ ਗੁਰੂ ਦੀਆਂ ਕਹੀਆਂ ਗੱਲਾਂ ਤੇ ਪਹਿਰਾ ਨਹੀਂ ਦਿੰਦੇ। ਅਸੀਂ ਲੱਖ ਕਹੀਏ ਗੁਰੂ ਸਾਡਾ ਆ, ਪਰ ਕੀ ਸਾਡੀਆਂ ਹਰਕਤਾਂ ਵੇਖ ਕੇ ਗੁਰੂ ਕਹੂਗਾ, "ਇਹ ਮੇਰਾ ਪੁੱਤ ਆ"? ਅਸੀਂ ਮਾਰੀਏ ਹਾਂ ਝਾਤ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ, ਛੋਟੇ ਛੋਟੇ ਬੱਚਿਆਂ ਨੇ ਗੁਰੂਆਂ ਲਈ ਕੁਰਬਾਨੀਆਂ ਦਿੱਤੀਆਂ ਆ, ਉਹ ਆ ਗੁਰੂ ਦੇ ਪੁੱਤ, ਜਿਹੜੇ ਸਿਦਕੋਂ ਨਹੀਂ ਗੁਰੂ ਪਿਆਰੇ ਡੋਲੇ, ਜਿਨ੍ਹਾਂ ਗੁਰੂ ਦੇ ਕੱਲੇ ਕੱਲੇ ਬੋਲ ਤੇ ਆਪਣੀਆਂ ਜਾਨਾਂ ਤੱਕ ਵਾਰ ਦਿੱਤੀਆਂ। ਤੇ ਅੱਜ ਆਪਾਂ ਜਿਹੜੇ ਸਮੇਂ ਚੋਂ ਲੰਘ ਰਹੇ ਆ, ਸਾਨੂੰ ਸਾਰਿਆਂ ਨੂੰ ਪਤਾ। ਇਸ ਕਰਕੇ ਗੁਰੂ ਪਿਆਰਿਓ, ਸਿੱਖੀ ਨਾਲ ਜੁੜਨ ਦੀ, ਸਿੱਖੀ ਸਾਡੀ ਆਪਣੀ ਆ, ਸਿੱਖੀ ਸਾਡੀ ਆ। ਜਿਨ੍ਹਾਂ ਨੂੰ ਬ੍ਰਾਹਮਣੀ ਗ੍ਰੰਥਾਂ ਵਿੱਚ ਸ਼ੂਦਰ ਕਿਹਾ ਗਿਆ, ਜਿਨ੍ਹਾਂ ਨੂੰ ਬ੍ਰਾਹਮਣੀ ਗ੍ਰੰਥਾਂ ਵਿੱਚ ਸ਼ੂਦਰ, ਨੀਵੀਂ ਜਾਤ ਦੇ ਕਿਹਾ ਗਿਆ, ਗੁਰੂਆਂ ਨੇ ਉਹਨਾਂ ਲੋਕਾਂ ਨੂੰ ਗਲ ਨਾਲ ਲਾਇਆ। ਗੁਰੂ ਨੇ ਕਿਹਾ ਵੀ ਨਹੀਂ, ਇਹ ਵੀ ਇਨਸਾਨ ਆ, ਜਿਨ੍ਹਾਂ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ, ਜਿਨ੍ਹਾਂ ਨੂੰ ਮੰਦਰਾਂ 'ਚ ਵੜਨ ਦਾ ਅਧਿਕਾਰ ਨਹੀਂ, ਖੂਹਾਂ 'ਚੋਂ, ਤਲਾਬਾਂ 'ਚੋਂ ਪਾਣੀ ਪੀਣ ਦਾ ਅਧਿਕਾਰ ਨਹੀਂ। ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਪਰਮਾਤਮਾ ਜਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬੌਲੀਆਂ ਬਣਵਾਈਆਂ, ਲੰਗਰ ਪੰਗਤ ਦੀ ਰੀਤ ਚਲਾਈ ਕਿ ਜਿਹੜਾ ਪਹਿਲਾਂ ਗੁਰੂ। ਅੱਜ ਆਪਣੇ ਕਿਸੇ ਵੀ ਇਸ਼ਟ ਦਾ ਜੇਕਰ ਜਨਮ ਦਿਹਾੜਾ ਜਾਂ ਸ਼ਹੀਦੀ ਦਿਹਾੜਾ ਮਨਾ ਰਹੇ ਆ, ਤਾਂ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਿਹਰ ਕਰਕੇ ਹੀ ਆ। ਕਿਉਂਕਿ ਜੇਕਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਾਂ ਉਹਨਾਂ ਦੇ ਚਾਰ ਪੁੱਤਰ ਜਾਂ ਸ਼ਹੀਦ ਸਿੰਘ ਆਪਣੀਆਂ ਸ਼ਹੀਦੀਆਂ ਨਾ ਦਿੰਦੇ, ਤਾਂ ਅੱਜ ਸਾਰਿਆਂ ਨੇ ਮੁਸਲਮਾਨ ਹੋਣਾ ਸੀ। ਤੇ ਫਿਰ ਕਿੱਦਾਂ ਆਪਣੇ ਗੁਰੂਆਂ ਦੇ, ਸ਼ਹੀਦਾਂ ਦੇ, ਰਹਿਬਰਾਂ ਦੇ ਇਹ ਲੋਕ ਆਪਣੇ ਇਸ਼ਟਾਂ ਦੇ ਜਨਮ ਦਿਹਾੜੇ ਮਨਾ ਸਕਦੇ? ਇਸ ਕਰਕੇ ਜੇਕਰ ਹਿੰਦੁਸਤਾਨ ਵਿੱਚ ਅੱਜ ਕੋਈ ਵੀ ਧਰਮ ਫਲਦਾ ਪਿਆ ਆ, ਤਾਂ ਉਹ ਗੁਰੂ ਗੋਬਿੰਦ ਸਿੰਘ ਸੱਚੇ ਪਿਤਾ ਪ੍ਰਮਾਤਮਾ ਦੀ ਮਿਹਰ ਕਰਕੇ ਆ। ਗੁਰੂ ਪਿਆਰਿਓ, ਆਓ ਆਪਾਂ ਗੁਰੂ ਦੇ ਲੜ ਲੱਗੀਏ, ਅੰਮ੍ਰਿਤ ਪਾਨ ਕਰੀਏ। ਅੰਮ੍ਰਿਤ ਪਾਨ ਕਰਕੇ ਬੇਹੱਦ ਜ਼ਰੂਰੀ ਹੋ ਜਾਂਦਾ ਆ ਕਿ ਆਪਾਂ ਬਾਣੀ ਤੇ ਚੱਲੀਏ। ਇਹ ਤੇ ਆਪਾਂ ਬਾਣੀ ਤੇ ਚੱਲਾਂਗੇ ਨਹੀਂ ਜਿੰਨਾ ਚਿਰ ਗੁਰੂ ਪਿਆਰਿਓ ਦੁੱਖ ਹੀ ਪਾਵਾਂਗੇ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹੋ, ਜਿਨ੍ਹਾਂ ਦੀਆਂ ਪੰਕਤੀਆਂ ਬੜੀਆਂ ਸੋਹਣੀਆਂ ਆ ਕਿ ਭੈਰੋ ਭੂਤ ਸੀਤਲਾ ਧਾਵੈ, ਖਰ ਬਾਹਨ ਉਛਾਰ ਉਡਾਵੈ। ਹਉ ਤਉ ਏਕ ਰਮਈਆ ਲੇਹੁ, ਆਨ ਦੇਵ ਬਦਲਾਵਨ ਦੇਹੁ। ਗੁਰੂ ਮਹਾਰਾਜ ਵੇਖੋ ਕਿੱਡੀ ਸੋਹਣੀਆਂ ਪੰਕਤੀਆਂ ਆਖ ਰਹੇ ਆ ਕਿ ਭੈਰੋ, ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਆਖਦੇ ਆ ਵੀ ਜਿਹੜੇ ਮੂਰਖ ਲੋਕ, ਭਟਕੇ ਲੋਕ ਭੈਰੋ ਦੀ ਆਰਾਧਨਾ ਕਰਦੇ ਆ, ਉਹ ਭੈਰੋ ਵਰਗੇ ਭੂਤ ਬਣ ਜਾਂਦੇ ਆ, ਤੇ ਜਿਹੜੇ ਸੀਤਲਾ ਮਾਤਾ ਨੂੰ ਮੰਨਦੇ ਆ, ਉਹ ਉਹਦੇ ਖੋਤੇ ਵਾਂਗੂ ਖੋਤੇ ਦੀ ਹੀ ਸਵਾਰੀ ਕਰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਆਖਦੇ, ਅਸੀਂ ਤੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਵੱਟੇ ਤੁਹਾਡੇ ਸਾਰੇ ਦੇਵੀ ਦੇਵਤਿਆਂ ਨੂੰ ਵੇਚ ਦੇਵਾਂਗੇ, ਜੇਕਰ ਉਸ ਅਕਾਲ ਪੁਰਖ ਪਰਮਾਤਮਾ ਸਾਨੂੰ ਨਾਮ ਮਿਲ ਜੇ, ਆਸ਼ੀਰਵਾਦ ਮਿਲ ਜੇ। ਪਰ ਆਪਾਂ ਪੱਥਰਾਂ ਵਿੱਚੋਂ ਰੱਬ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਮੜ੍ਹੀਆਂ ਵਿੱਚੋਂ ਰੱਬ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਇੱਥੇ ਕਰਕੇ ਆਖ ਦਿੰਦੇ ਆ ਕਿ ਰਹੇ ਬਬਾਣੀ ਮਰੇ ਮਸਾਣੀ, ਅੰਦਰ ਨਾ ਜਾਣਾ ਫਿਰ ਪਛਤਾਣੀ। ਸਤਿਗੁਰ ਸੱਚੇ ਪਾਤਸ਼ਾਹ ਆਖਦੇ ਵੀ ਜਿਹੜੇ ਲੋਕ ਮਰਿਆਂ ਨੂੰ ਪੂਜਦੇ ਆ, ਉਹਨਾਂ ਨੂੰ ਕਦੇ ਵੀ ਕਿਤੋਂ ਕੁਝ ਨਹੀਂ ਮਿਲਦਾ, ਕਿਉਂਕਿ ਜਿਹੜਾ ਮਰ ਹੀ ਗਿਆ, ਉਹਨੇ ਕਿਸੇ ਨੂੰ ਕੀ ਦੇਣਾ ਆ? ਪਹਿਲੀ ਗੱਲ, ਜੇਕਰ ਆਪਾਂ ਕਿਸੇ ਨੂੰ ਪੂਜਦੇ ਪਏ ਆ, ਕਿਸੇ ਧਰਮ ਦੇ ਗੁਰੂ ਨੂੰ, ਕਿਸੇ ਇਸ਼ਟ ਨੂੰ, ਪਹਿਲਾਂ ਵੇਖੀਏ ਉਹਨੇ ਸਾਡੇ ਵਾਸਤੇ ਕੀ ਕੀਤਾ, ਉਹਨੇ ਇਨਸਾਨੀਅਤ ਵਾਸਤੇ ਕੀ ਕੀਤਾ। ਜਿਨ੍ਹਾਂ ਨੇ ਕਦੀ ਇਨਸਾਨੀਅਤ ਵਾਸਤੇ ਆਵਾਜ਼ ਨਹੀਂ ਚੁੱਕੀ, ਇੱਕ ਚੀਚੀ ਜਿੰਨਾ ਪੋਟਾ ਤੱਕ ਨਹੀਂ ਵਢਾਇਆ, ਤੇ ਉਹ ਵੀ ਲੋਕ, ਸਾਡੇ ਮੂਰਖ ਲੋਕ ਉਹਨਾਂ ਨਸ਼ੇੜੀਆਂ ਮਸਤਾਂ ਫਕੀਰਾਂ ਨੂੰ ਜਾ ਕੇ ਮੰਨਦੇ ਪਏ ਆ, ਜਿਨ੍ਹਾਂ ਦੀ ਯਾਨੀ ਕਿ ਸਮਾਜ ਨੂੰ ਕੋਈ ਦੇਣ ਹੀ ਨਹੀਂ ਆ। ਤੇ ਜਿਨ੍ਹਾਂ ਗੁਰੂਆਂ ਦੀ ਸਮਾਜ ਨੂੰ ਇੰਨੀ ਦੇਣ ਆ, ਉਹਨਾਂ ਨੇ ਆਪਣੇ ਪੁੱਤ ਵਾਰਤੇ, ਆਪਣੇ ਸ਼ਹੀਦ ਸਿੰਘ ਵਾਰਤੇ। ਧੰਨ ਧੰਨ ਬਾਬਾ ਜੀਵਨ ਸਿੰਘ ਦੇ ਗੁਰੂ ਪਿਆਰਿਓ 17 ਜੀ ਮੈਂਬਰ, ਪਰਿਵਾਰਕ ਮੈਂਬਰ ਸ਼ਹੀਦ ਹੋਏ ਆ ਸਿੱਖੀ ਸਿਧਾਂਤ ਨੂੰ ਕਾਇਮ ਕਰਦਿਆਂ। ਪਰ ਅੱਜ ਆਪਾਂ ਵੇਖਦੇ ਆ ਸਾਡੇ ਭੈਣ ਭਰਾ ਹੋਰ ਥਾਵਾਂ ਤੇ ਜਾ ਕੇ ਧੱਕੇ ਖਾ ਰਹੇ ਆ, ਧੱਕੇ ਹੀ ਖਾ ਰਹੇ ਆ, ਕਿਉਂਕਿ ਜਿਹੜਾ ਆਪਣੇ ਘਰ ਤੋਂ ਦੂਰ ਹੁੰਦਾ ਉਹਨੂੰ ਸਾਰੇ ਪਾਸਿਓਂ ਧੱਕੇ ਹੀ ਪੈਂਦੇ ਆ। ਕਿਸੇ ਨੇ ਨਹੀਂ ਤੁਹਾਨੂੰ ਰੱਖਣਾ। ਆ ਜਾ ਕੇ ਤੁਹਾਨੂੰ ਸ਼ਰਨ ਮਿਲਣੀ ਆ, ਉਹ ਸਿੱਖ ਪੰਥ ਹੀ ਆ, ਸਾਡੇ ਗੁਰੂਆਂ ਦਾ ਰਸਤਾ ਹੀ ਆ, ਜਿਨ੍ਹਾਂ ਪਹਿਲਾਂ ਵੀ ਸਾਨੂੰ ਗਲ ਨਾਲ ਲਾਇਆ ਤੇ ਅੱਜ ਵੀ ਸਾਨੂੰ ਗਲ ਨਾਲ ਗੁਰੂ ਪਿਆਰੇ ਲਾਉਣਗੇ। ਪਰ ਫਰਜ਼ ਸਿਰਫ ਇਹੋ ਹੀ ਆ ਕਿ ਆਪਾਂ ਆਪਣਾ ਫਰਜ਼ ਸਮਝੀਏ, ਆਪਣੇ ਸ਼ਹੀਦਾਂ ਦੇ, ਆਪਣੇ ਗੁਰੂਆਂ ਦੇ ਨਕਸ਼ੇ ਕਦਮਾਂ ਤੇ ਚੱਲੀਏ, ਉਹਨਾਂ ਦੇ ਦਿੱਤੇ ਵਿਚਾਰਾਂ ਨੂੰ ਅਪਣਾ ਲਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਜੇਕਰ ਬਚਨ ਸਾਂਝੇ ਕਰਦਿਆਂ ਕੋਈ ਗਲਤੀ ਹੋ ਗਈ ਤਾਂ ਸੰਗਤ ਬਖਸ਼ਣ ਯੋਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।